ਹੈਲੋ ਜੀ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਮੇਰੇ YouTube channel ਤੇ ਤੁਹਾਡਾ welcome ਜੀ ਸਾਰਿਆਂ ਦਾ। ਤੇ ਵੱਜ ਗਏ ਆ ਜੀ ਸਵੇਰ ਦੇ 7। ਹੁਣ ਆਪਾਂ ਇੱਥੋਂ ਗੱਡੀ ਲਈ ਹੈ ਤੋਰ ਜੀ। ਇੱਕ ਵਲੌਗ ਕੱਲ੍ਹ ਪਾਇਆ ਸੀਗਾ ਤੇ ਇਹ ਹੈਗਾ ਜੀ ਆਪਣਾ ਤੀਸਰਾ ਵਲੌਗ ਜੀ। ਆਪਾਂ ਚੱਲੇ ਆ, ਗੱਡੀ ਕੀਤੀ ਆਪਾਂ ਜੀ ਅੰਬੋ ਤੋਂ ਲੋਡ ਤੇ ਆਪਾਂ ਲੈ ਕੇ ਚੱਲੇ ਆ ਜੀ ਜਬੇਲ। ਲਓ ਵੀ ਮਿੱਤਰੋ, ਬਣੇ ਰਹੋ ਤੁਸੀਂ ਆਪਣੇ ਵਲੌਗ ਦੇ ਨਾਲ, ਠੀਕ ਹੈ ਜੀ। ਸਵੇਰ ਦੇ 7 ਵਜੇ ਆ, ਬੜੀ ਸੋਹਣੀ ਠੰਡੀ ਠੰਡੀ ਹਵਾ ਆਉਂਦੀ ਹੈ ਜੀ। ਸ਼ੀਸ਼ੇ ਗੱਡੀ ਦੇ ਖੋਲ੍ਹੇ ਆ ਤੇ ਹੁਣ ਤਾਂ ਏਸੀ ਚਲਾਉਣ ਦੀ ਵੀ ਲੋੜ ਨਹੀਂ ਪੈਂਦੀ, ਮੌਸਮ ਹੋ ਗਿਆ ਚੇਂਜ ਆ ਜੀ। ਲਓ ਜੀ, ਅੱਜ ਤੁਹਾਨੂੰ ਫੇਰ ਕਰਾਉਂਦੇ ਆਪਾਂ Saudi Arab ਦੀਆਂ ਸੜਕਾਂ ਦੀ ਸੈਰ ਤੇ ਬਣੇ ਰਹੋ ਜੀ ਆਪਣੇ ਵਲੌਗ ਨਾਲ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਪੰਪ ਤੇ, ਗੱਡੀ ਕਰਤੀ ਆਪਾਂ ਪਾਰਕਿੰਗ ਜੀ। ਹੁਣ ਆਪਾਂ ਇੱਥੇ ਖੜ੍ਹੇ ਆਂ, ਇੱਥੋਂ ਪੀਵਾਂਗੇ ਹੁਣ ਆਪਾਂ ਚਾਹ ਜੀ। ਚਾਹ ਪੀ ਕੇ ਫੇਰ ਉਦੋਂ ਅੱਗੇ ਚੱਲਾਂਗੇ ਜੀ। ਦੇਖੋ ਜੀ ਪੰਪ, ਪੰਪ ਬਹੁਤ ਖੁੱਲ੍ਹਾ, ਬਹੁਤ ਵੱਡਾ ਪੰਪ ਆ ਜੀ। ਪਾਰਕਿੰਗ ਆਪਾਂ ਨੂੰ ਮਿਲ ਗਈ ਸੀ ਤੇ ਆਪਾਂ ਗੱਡੀ ਪਾਰਕ ਕਰਤੀ ਹੈ ਜੀ। ਹੁਣ ਉਦੋਂ ਬਾਅਦ ਆਪਾਂ ਚੱਲਾਂਗੇ ਜੀ ਇੱਥੋਂ, ਚਾਹ ਪੀ ਕੇ, ਕੁਛ ਵੀ ਖਾ ਕੇ ਰੋਟੀ ਪਾਣੀ, ਫੇਰ ਆਪਾਂ ਇੱਥੋਂ ਤੁਰਦੇ ਹਾਂ ਜੀ। ਬਣੇ ਰਹੋ ਜੀ ਮੇਰੇ ਵਲੌਗ ਦੇ ਨਾਲ ਤੇ ਤੁਹਾਡਾ ਸਾਰਿਆਂ ਦਾ welcome ਆ ਜੀ ਮੇਰੇ YouTube channel ਤੇ, ਸਪੋਰਟ ਜ਼ਰੂਰ ਕਰਿਓ ਜੀ। ਹਾਂਜੀ ਦੋਸਤੋ, ਆਪਾਂ ਪੰਪ ਤੋਂ ਹੁਣ ਪੀ ਲਈ ਹੈ ਚਾਹ ਜੀ, ਰੋਟੀ ਪਾਣੀ ਆਪਣਾ ਹੋ ਗਿਆ ਜੀ। ਆਪਾਂ ਹੁਣ ਪਾਤੇ ਆ ਚਾਲੇ ਫੇਰ ਜਬੇਲ ਅੱਲੀ ਨੂੰ ਜੀ ਤੇ ਆਪਾਂ ਚੜ੍ਹ ਗਏ ਆ ਕਸੀਮ ਰੋਡ ਤੇ। ਬਣੇ ਰਹੋ ਮੇਰੇ YouTube channel ਤੇ ਜੀ, ਵੀਡੀਓ ਤੁਸੀਂ ਸਾਰੀ ਦੇਖਿਓ ਜੀ। ਚਲੋ ਜੀ, ਆਨੰਦ ਮਾਣਦੇ ਆ Saudi Arab ਦੀਆਂ ਸੜਕਾਂ ਦਾ ਜੀ। ਆਜੋ ਦੋਸਤੋ।
ਹਾਂਜੀ ਦੋਸਤੋ, ਆਪਾਂ ਆ ਗਏ ਹਾਂ ਜੀ ਹੁਣ ਜ਼ੁਲਫੀ ਸ਼ਹਿਰ ਦੇ ਵਿੱਚ ਜੀ। ਇਹ ਵੀ ਬਹੁਤ ਸੋਹਣਾ ਸ਼ਹਿਰ ਹੈ ਜੀ, ਛੋਟਾ ਜਿਹਾ ਸ਼ਹਿਰ ਆ ਜ਼ੁਲਫੀ ਜੀ। ਕਸੀਮ ਨੂੰ ਜਦੋਂ ਆਪਾਂ ਕ੍ਰੋਸ ਕਰਦੇ ਹਾਂ, ਉਦੋਂ ਬਾਅਦ ਆਪਾਂ ਹੁਣ ਜ਼ੁਲਫੀ 'ਚ ਐਂਟਰ ਹੋ ਗਏ ਹਾਂ ਜੀ। ਅੱਜ ਨੋ ਐਂਟਰੀ ਹੈ ਨਹੀਂ ਸੀ ਟਰੱਕਾਂ ਦੀ, ਇਹਦੇ ਕਰਕੇ ਆਪਾਂ ਦਿਨੇ ਹੀ ਕ੍ਰੋਸ ਕਰ ਰਹੇ ਹਾਂ ਜੀ, ਨਹੀਂ ਤਾਂ ਇੱਥੇ ਨੋ ਐਂਟਰੀ ਹੁੰਦੀ ਹੈ ਜੀ ਇਹ ਸ਼ਹਿਰ ਦੇ ਵਿੱਚ ਜੀ। ਚਲੋ ਜੀ ਦੋਸਤੋ, ਹੁਣ ਬਣੇ ਰਹੋ ਜੀ ਮੇਰੇ YouTube channel ਤੇ, ਵੀਡੀਓ ਜ਼ਰੂਰ ਦੇਖਿਓ ਜੀ ਸਾਰੀ, ਤੇ ਤੁਸੀਂ ਸਪੋਰਟ ਜ਼ਰੂਰ ਕਰਿਓ ਜੀ ਆਪਦੇ ਭਰਾ ਨੂੰ। ਜਿੰਨੇ ਵੀ ਤੁਸੀਂ ਮੇਰੇ ਨਾਲ ਵੀਡੀਓ ਦੇਖਦੇ ਹੋ, ਤੁਸੀਂ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ ਜੀ। ਚਲੋ ਜੀ, ਆਜੋ ਹੁਣ ਅੱਗੇ ਚੱਲਦੇ ਹਾਂ ਜੀ।
ਹਾਂਜੀ ਦੋਸਤੋ, ਆਪਾਂ ਕਰ ਲਿਆ ਜ਼ੁਲਫੀ ਪਾਰ ਜੀ, ਤੇ ਹੁਣ ਆਪਾਂ ਇੱਥੇ ਵੀਡੀਓ ਕਰਦੇ ਆਂ ਖਤਮ ਆਪਣੀ, ਤੇ ਵਲੌਗ ਇੱਥੇ ਵਲੌਗ ਦਾ ਕਰਦੇ ਆਂ ਐਂਡ ਜੀ ਆਪਾਂ। ਜਿੰਨੇ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਤੇ ਸਪੋਰਟ ਆਪਦੇ ਭਰਾ ਨੂੰ ਜ਼ਰੂਰ ਕਰਿਓ ਜੀ। Like, comment, share, subscribe channel ਜੋ ਵੀ ਹੁੰਦਾ, ਮੈਨੂੰ ਨਹੀਂ ਕਹਿਣਾ ਹੁੰਦਾ, ਗਲਤੀ ਮਾਫ ਕਰਿਓ ਤੇ ਜ਼ਰੂਰ ਕਰਿਓ ਜੀ ਤੁਸੀਂ ਸਪੋਰਟ ਆਪਦੇ ਭਰਾ ਨੂੰ। ਧੰਨਵਾਦ ਜੀ ਤੁਹਾਡਾ।